ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Jagtar Singh Sidhu। ਅੱਜ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਬਾਰੇ, ਖਾਸ ਤੌਰ 'ਤੇ ਪੰਜ ਮੈਂਬਰੀ ਕਮੇਟੀ ਭਰਤੀ ਜੋ ਭਰਤੀ ਕਰ ਰਹੀ ਹੈ, ਮੈਂਬਰਸ਼ਿਪ ਕੱਟਦੀ ਹੈ, ਮੈਂਬਰ ਬਣਾ ਰਹੀ ਹੈ, ਉਹਦੇ ਬਾਰੇ। ਸੋ ਸ਼ੁਰੂ ਵਿੱਚ ਇਹਨਾਂ ਨੇ ਜਦੋਂ ਇਹ ਸੱਤ ਮੈਂਬਰੀ ਕਮੇਟੀ ਸੀਗੀ, ਪਰ ਕਿਰਪਾਲ ਸਿੰਘ ਬਡੂੰਗਰ ਜੀ ਅਤੇ ਹਰਜਿੰਦਰ ਸਿੰਘ ਧਾਮੀ ਵੱਲੋਂ ਅਸਤੀਫਾ ਦੇਣ ਕਾਰਨ ਇਹ ਕਮੇਟੀ ਸੱਤ ਤੋਂ ਪੰਜ ਮੈਂਬਰੀ ਰਹਿ ਗਈ ਅਤੇ ਇਹਦੇ ਵਿੱਚ ਜੋ ਭਰਤੀ ਹੋ ਰਹੀ ਹੈ ਵੱਖ-ਵੱਖ ਜ਼ਿਲ੍ਹਿਆਂ ਵਿੱਚ ਮੀਟਿੰਗਾਂ ਕਰਕੇ। ਸੋ ਇਹਨਾਂ ਦਾ ਪਹਿਲਾਂ ਜਦੋਂ ਇਹ ਤੁਰੇ ਨੇ ਅਕਾਲ ਤਖਤ ਤੋਂ, ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਾ ਕੇ, ਉੱਥੇ ਬਹੁਤ ਜ਼ਿਆਦਾ ਵੱਡਾ ਇਕੱਠ ਹੋ ਗਿਆ ਸੀਗਾ। ਸੋ ਇਸ ਤਰ੍ਹਾਂ ਲੱਗ ਰਿਹਾ ਵੀ ਇਹ ਪੰਜ ਮੈਂਬਰੀ ਕਮੇਟੀ ਦੀ ਭਰਤੀ ਵਿੱਚ ਪੰਜਾਬ ਦੇ ਲੋਕ, ਖਾਸ ਕਰਕੇ ਸਿੱਖ, ਬਹੁਤ ਦਿਲਚਸਪੀ ਲੈ ਰਹੇ ਨੇ ਅਤੇ ਇਹ ਕਾਫੀ ਲੱਖਾਂ ਦੀ ਗਿਣਤੀ ਵਿੱਚ ਇਹ ਭਰਤੀ ਹੋਏਗੀ। ਅਤੇ ਫਿਰ ਇਹਨਾਂ ਨੇ ਪਿਛਲੇ ਹਫਤੇ ਇਕੱਠ ਕਰਿਆ ਸੀਗਾ ਅਮਰਗੜ੍ਹ ਅਤੇ ਮਲੇਰਕੋਟਲਾ ਦਾ। ਮੀਟਿੰਗ ਸੀ ਵੈਸੇ, ਬ ਪਰ ਮੀਟਿੰਗ ਇੱਕ ਰੈਲੀ ਦਾ ਰੂਪ ਧਾਰ ਗਈ। ਬਹੁਤ ਵੱਡਾ ਉੱਥੇ ਇਕੱਠ ਹੋਇਆ, ਇਕੱਤਰਤਾ ਹੋਈ, ਕਿਉਂਕਿ ਕਮੇਟੀ ਦੇ ਜੋ ਮੈਂਬਰ ਨੇਗੇ ਇਕਬਾਲ ਸਿੰਘ ਝੁੰਦਾ ਜੀ, ਉਹਨਾਂ ਦਾ ਹਲਕਾ ਅਮਰਗੜ੍ਹ ਵੀ ਇਹਦੇ ਵਿੱਚ ਆਉਂਦਾ ਅਤੇ ਬਹੁਤ ਜ਼ਿਆਦਾ ਇਕੱਠ ਹੋਇਆ ਸੀਗਾ, ਬਹੁਤ ਮੈਂਬਰਸ਼ਿਪ ਹੋਈ ਸੀ ਇੱਥੋਂ। ਅਤੇ ਫਿਰ ਕੱਲ੍ਹ ਗੁਰਦੁਆਰਾ ਕੈਂਬੋਵਾਲ ਸਾਹਿਬ ਲੌਂਗੋਵਾਲ ਉੱਥੇ ਇਕੱਠ ਕੀਤਾ ਗਿਆ ਬਰਨਾਲਾ ਅਤੇ ਸੰਗਰੂਰ ਦਾ। ਵੈਸੇ ਮੀਟਿੰਗ ਸੀਗੀ, ਉੱਥੇ ਵੀ ਬਹੁਤ ਜ਼ਿਆਦਾ ਇਕੱਠ ਹੋ ਗਿਆ, ਜਿਹਦੇ ਵਿੱਚ ਖਾਸ ਤੌਰ 'ਤੇ ਬਾਦਲ ਪੱਖ ਵਾਲੇ ਵੀ ਲੋਕ ਇੱਥੇ ਸ਼ਾਮਲ ਹੋਏ। ਬਹੁਤ ਹੀ ਸਤਿਕਾਰਯੋਗ ਗੋਬਿੰਦ ਸਿੰਘ ਲੌਂਗੋਵਾਲ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ, ਮੰਤਰੀ ਵੀ ਰਹੇ ਨੇ ਸਰਕਾਰ 'ਚ, ਧੂਰੀ ਤੋਂ ਐਮ ਐਲ ਏ ਵੀ ਰਹੇ ਨੇ, ਉਹ ਵੀ ਇਸ ਇਕੱਠ ਵਿੱਚ ਮੈਂਬਰਸ ਇਸ ਲੀਡਰਸ਼ਿਪ ਵਿੱਚ ਕੱਲ੍ਹ ਸ਼ਾਮਲ ਹੋਏ। ਬਰਨਾਲਾ ਸਾਹਿਬ ਅਤੇ ਹੋਰ ਬਹੁਤ ਸਾਰੇ ਲੀਡਰ ਜੋ ਘਰੇ ਰੁੱਸ ਕੇ ਬੈਠੇ ਹੋਏ ਸਨ, ਅਕਾਲੀ ਦਲ ਬਾਦਲ ਦੀ ਨੀਤੀਆਂ ਤੋਂ ਅੱਕੇ ਹੋਏ, ਉਹ ਇੱਥੇ ਇਕੱਠੇ ਸ਼ਾਮਲ ਹੋਏ। ਯਾਨੀ ਕਿ ਜਿੱਥੇ ਵੀ ਇਕੱਠ ਜਾਂ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਲੋਕ ਰੈਲੀ ਦੇ ਵਾਂਗੂ ਸ਼ਾਮਲ ਹੁੰਦੇ ਨੇ ਆਪ ਮੁਹਾਰੇ। ਸੋ ਸ਼੍ਰੋਮਣੀ ਅਕਾਲੀ ਦਲ ਗਲਤੀ 'ਤੇ ਗਲਤੀ, ਗੁਨਾਹ 'ਤੇ ਗੁਨਾਹ, ਗਲਤੀ 'ਤੇ ਗਲਤੀ ਕਰੀ ਜਾ ਰਿਹਾ ਹੈ। ਤੁਸੀਂ ਹੋ ਵੇਖੋ ਕਿ ਇੱਧਰ ਤਾਂ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਅਕਾਲੀ ਦਲ ਵਾਸਤੇ, ਅਤੇ ਉਹਨਾਂ ਨੇ ਬਾਦਲ ਕਿਆਂ ਨੇ ਐਲਾਨ ਕਰਤਾ ਵੀ ਅਸੀਂ ਅਪ੍ਰੈਲ ਦੇ ਪਹਿਲੇ ਹਫ਼ਤੇ ਜੋ ਹੈ ਅਸੀਂ ਭਰਤੀ ਆਪਦੀ ਕਰ ਲਈ ਹੈ ਚੌਵੀ ਕੁ ਲੱਖ, ਅਤੇ ਅਸੀਂ ਉੱਥੇ ਇਜਲਾਸ ਜਾਂ ਡੈਲੀਗੇਟ ਸੱਦ ਕੇ ਉੱਥੇ ਮੀਟਿੰਗ ਕਰਨਗੇ, ਭਾਵ ਉਹ ਆਪਣੇ ਪ੍ਰਧਾਨ ਦੀ ਚੋਣ ਕਰਨਗੇ। ਇਹ ਹੁਣ ਸਾਰੇ ਜਾਣਦੇ ਆ ਵੀ ਉਹਨਾਂ ਪ੍ਰਧਾਨ ਕੌਣ ਚੁਣਨਾ, ਸੁਖਬੀਰ ਸਿੰਘ ਬਾਦਲ, ਜਿਹਦੀ ਪ੍ਰਧਾਨਗੀ ਪਿੱਛੇ ਅਕਾਲੀ ਦਲ ਕਮਜ਼ੋਰ ਹੋ ਰਿਹਾ, ਵਖਰੇਵਾਂ ਹੋ ਰਿਹਾ। ਇਹ ਫਿਰ ਅਪ੍ਰੈਲ 'ਚ ਉਹਨੂੰ ਆਪਣਾ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਪ੍ਰਧਾਨ ਚੁਣ ਲੈਣਗੇ। ਜਾਣੀ ਕਿ ਗਲਤੀਆਂ ਤੋਂ ਕੁਛ ਸਿੱਖਿਆ ਨਹੀਂ ਜਾ ਰਿਹਾ, ਗਲਤੀ 'ਤੇ ਇੱਕ ਹੋਰ ਗਲਤੀ, ਗਲਤੀ ਨਹੀਂ ਕਹੂੰਗਾ ਮੈਨੂੰ, ਇਹ ਤਾਂ ਆਪਣਾ ਆਪ ਹੁਦਰਾਪਣ ਹੈ, ਮਨ ਮਰਜ਼ੀ ਹੈ ਵੀ ਅਸੀਂ ਜੋ ਕਰਤਾ ਕਰਤਾ, ਲੋਕਾਂ ਦੀ ਰਾਏ ਕੋਈ ਨਹੀਂ ਲੈਣੀ, ਪੰਥ ਕਿੱਧਰ ਨੂੰ ਰੁਖ ਕਰ ਰਿਹਾ ਆਪਣਾ, ਸਿੱਖ ਲੋਕ ਜਾਂ ਹੋਰ ਸੰਪਰਦਾਵਾਂ ਕੀ ਕਹਿ ਰਹੀਆਂ ਨੇ, ਉਹਨਾਂ ਦਾ ਕੋਈ ਖਿਆਲ ਨਹੀਂ ਹੈ। ਅਤੇ ਇਹ ਕਹਿੰਦੇ ਵੀ ਅਸੀਂ ਆਪਦਾ ਇਜਲਾਸ ਬੁਲਾ ਕੇ ਡੈਲੀਗੇਟ ਸੱਦ ਕੇ ਬੜੀ ਜਲਦੀ ਅਪ੍ਰੈਲ ਦੇ ਪਹਿਲੇ ਹਫ਼ਤੇ ਅਸੀਂ ਆਪਣੇ ਇਹ ਪ੍ਰੋਗਰਾਮ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਜੋ ਪ੍ਰਧਾਨ ਦੀ ਚੋਣ ਹੈ ਉਹ ਆਪਾਂ ਨੂੰ ਪਤਾ ਹੀ ਹੈ ਵੀ ਪ੍ਰਧਾਨ ਕੌਣ ਬਣੂਗਾ, ਜਿਹਦੇ ਪਿੱਛੇ ਇੰਨਾ ਕਲੇਸ਼ ਹੋ ਰਿਹਾ, ਜਿਹਦੇ ਪਿੱਛੇ ਜਿਹਦੇ ਕਾਰਨ ਅਕਾਲੀ ਦਲ ਦਾ ਪਤਨ ਹੋ ਗਿਆ, ਅਕਾਲੀ ਦਲ ਜ਼ੀਰੋ ਹੋ ਗਿਆ। ਉਹ ਕਹਿੰਦੇ ਚੱਲ ਅਕਾਲੀ ਦਲ ਜੋ ਮਰਜ਼ੀ ਹੋਵੇ, ਅਸੀਂ ਪ੍ਰਧਾਨ ਤਾਂ ਸਾਡਾ ਸੁਖਬੀਰ ਬਾਦਲ ਹੀ ਬਣੂਗਾ। ਤੋ ਇਹਦੇ ਉੱਤੇ ਅਜੇ ਪ ਪ੍ਰਤੀਕਿਰਿਆਵਾਂ ਆਉਣੀਆਂ ਨੇਗੀਆਂ, ਕਿਉਂਕਿ ਦੇਖੋ ਅੱਜ ਸ਼ਾਇਦ ਪ੍ਰਤੀਕਿਰਿਆ ਆਵੇ ਜਥੇਦਾਰ ਸਾਹਿਬ ਦੀ ਅਕਾਲ ਤਖਤ ਦੇ ਕਾਰਜਕਾਰੀ ਨੇ ਜੋ ਗੜਗੱਜ ਜੀ ਜਾਂ ਸ਼੍ਰੋਮਣੀ ਕਮੇਟੀ ਪ੍ਰਧਾਨ ਧਾਮੀ ਜੀ ਜਾਂ ਹੋਰ ਸੰਪਰਦਾਵਾਂ ਦਾ ਕੀ ਰਿਐਕਸ਼ਨ ਆਉਂਦਾ, ਕੀ ਪ੍ਰਤੀਕਿਰਿਆ ਆਉਂਦੀ ਇਹਨਾਂ ਦੀ, ਕਿਉਂਕਿ ਇਹਨਾਂ ਨੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਵਾਲੇ ਜੋ ਮੈਂਬਰ ਨੇ ਉਹਨਾਂ ਨੂੰ ਭਰਤੀ ਕੀਤੀ ਹੈ ਜਾਂ ਕਰ ਰਹੇ ਹਨ, ਕਿਉਂਕਿ ਉਹ ਕਾਫੀ ਚਿਰ ਲਾਉਣਗੇ ਭਰਤੀ ਕਰਨ ਵਾਸਤੇ, ਸਾਰੇ ਪੰਜਾਬ 'ਚ ਭਰਤੀ ਕਰਨੀ ਹੈ, ਟਾਈਮ ਲੱਗੂਗਾ। ਇਹਨਾਂ ਨੇ ਸੁਰਲੀ ਸ਼ਰਤੀ ਵਿੱਚ ਵੀ ਅਸੀਂ ਤਾਂ ਆਪਦਾ ਭਰਤੀ ਸਾਡੀ ਕੀਤੀ ਹੋਈ ਹੈ, ਅਸੀਂ ਇੱਧਰ ਡੈਲੀਗੇਟ ਸੱਦ ਕੇ ਇਜਲਾਸ ਅਤੇ ਅਸੀਂ ਪ੍ਰਧਾਨ ਦੀ ਚੋਣ ਕਰ ਲਵਾਂਗੇ, ਜੋ ਕਿ ਬਿਲਕੁਲ ਹੀ ਗਲਤ ਅਤੇ ਅਕਾਲੀ ਦਲ ਨੂੰ ਹੋਰ ਪਤਲਾ ਕਰਨ ਲਈ, ਹੋਰ ਕਮਜ਼ੋਰ ਕਰਨ ਲਈ ਇਹ ਕਾਰਵਾਈ ਸਿੱਧ ਹੋਊਗੀ। ਸੋ ਮੈਂ ਤਾਂ ਬੇਨਤੀ ਇਹੀ ਕਰੂੰਗਾ ਜਥੇਦਾਰ ਸਾਹਿਬ ਨੂੰ ਕਿ ਉਹ ਇਸ ਮੁੱਦੇ ਵਿੱਚ ਦਖਲ ਦੇਣ ਅਤੇ ਇਹ ਗੱਲ ਰੋਕਣ ਵੀ ਡੈਲੀਗੇਟ ਸੱਦ ਕੇ ਜੋ ਭਰਤੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ, ਉਹਦੇ ਬਾਰੇ ਆਪਣਾ ਬਿਆਨ ਦੇਣ, ਰੋਕਣ ਵੀ ਜਦੋਂ ਤੱਕ ਪੰਜ ਮੈਂਬਰੀ ਕਮੇਟੀ ਭਰਤੀ ਨਹੀਂ ਹੁੰਦੀ ਕੋਈ ਇਜਲਾਸ ਨਹੀਂ ਕਰ ਸਕੇਗਾ। ਉਹ ਹੁਕਮ ਕਰਨ, ਕਿਉਂਕਿ ਜਥੇਦਾਰ ਦਾ ਹੁਕਮ ਮੰਨਣਾ ਪੈਂਦਾ ਹੈ ਸਭ ਨੂੰ, ਅਤੇ ਨਹੀਂ ਤਾਂ ਫਿਰ ਇਹ ਆਉਣ ਵਾਲੇ ਦਿਨਾਂ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਹੈ ਉਹ ਹੋਰ ਵੀ ਮਾੜੀ ਹੋ ਜਾਏਗੀ। ਅਤੇ ਹੁਣ ਇਹੀ ਫਰਜ਼ ਬਣਦਾ ਸਾਰੇ ਸੰਪਰਦਾਵਾਂ ਦਾ, ਸਿੱਖ ਸੰਸਥਾਵਾਂ ਦਾ ਕਿ ਇਹ ਸੁਖਬੀਰ ਬਾਦਲ ਹੈ ਜਾਂ ਇਹਦੇ ਪੰਜ ਸੱਤ ਹੋਰ ਸਲਾਹੀਏ ਹਨ, ਸਲਾਹਕਾਰ ਨੇ, ਉਹਨਾਂ ਨੂੰ ਮਨਮਰਜ਼ੀਆਂ ਕਰਨ ਤੋਂ, ਆਪ ਹੁਦਰੀਆਂ ਕਰਨ ਤੋਂ ਰੋਕਣ ਸਾਰੀਆਂ ਸੰਸਥਾਵਾਂ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਜੋ ਥੋੜ੍ਹਾ ਬਹੁਤਾ ਥੋੜ੍ਹੀ ਬਹੁਤੀ ਉਹਦੀ ਹੋਂਦ ਬਚੀ ਹੋਈ ਹੈ, ਉਹ ਬਰਕਰਾਰ ਰਹੇ ਅਤੇ ਸ਼੍ਰੋਮਣੀ ਅਕਾਲੀ ਦਲ ਹੋਰ ਤਕੜਾ ਹੋਵੇ, ਕਿਉਂਕਿ ਪੰਜਾਬ ਨੂੰ ਖੇਤਰੀ ਪਾਰਟੀ ਦੀ ਬਹੁਤ ਜ਼ਿਆਦਾ ਲੋੜ ਹੈ ਅਤੇ ਇਹੋ ਇਹ ਇੱਕੋ ਇੱਕ ਖੇਤਰੀ ਪਾਰਟੀ ਹੈ ਜਿਹੜੀ ਕੁਰਬਾਨੀ 'ਚੋਂ ਨਿਕਲੀ ਹੈ, ਜਿਹਨੇ ਬਹੁਤ ਵੱਡੇ ਵੱਡੇ ਮੋਰਚੇ ਲਾਏ ਅਤੇ ਪੰਜਾਬ ਵਾਸਤੇ ਕੰਮ ਕੀਤਾ। ਆਪਾਂ ਸਾਰਾ ਇਤਿਹਾਸ ਪਿਛਲਾ ਪੜ੍ਹ ਸਕਦੇ ਹਾਂ ਅਕਾਲੀਆਂ ਦਾ, ਪਰ ਹੁਣ ਉਹ ਤਾਂ ਅਕਾਲੀ ਰਹੇ ਨਹੀਂ ਹੈਗੇ, ਹੁਣ ਤਾਂ ਅਕਾਲੀ ਬਸ ਨਾਂ ਦੇ ਨੇਗੇ। ਸੋ ਅਜੇ ਵੀ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦਿਆਂ ਨੂੰ, ਲੀਡਰਸ਼ਿਪ ਨੂੰ ਕਿ ਉਹ ਇੱਕ ਮੱਤ ਹੋਣ ਅਤੇ ਆਪਣੀ ਕੋਈ ਥਰਡ ਕੋਈ ਬੰਦਾ ਵਿੱਚ ਪੈ ਕੇ ਇਹਨਾਂ ਦਾ ਕੋਈ ਏਕਤਾ ਵਾਸਤੇ ਯਤਨ ਕਰੇ, ਇਹਨਾਂ ਨੂੰ ਬਿਠਾਵੇ ਅਤੇ ਸਿਰ ਜੋੜ ਕੇ ਬੈਠਣ, ਤਾਂ ਕਿ ਜੋ ਖੇਤਰੀ ਪਾਰਟੀ ਹੈ ਉਹ ਬਚੀ ਰਹੇ। ਕਿਉਂਕਿ ਜੇਕਰ ਖੇਤਰੀ ਪਾਰਟੀ ਅਕਾਲੀ ਦਲ ਨਾ ਬਚਿਆ, ਪੰਜਾਬ 'ਚ ਬਿਲਕੁਲ ਜ਼ੀਰੋ ਹੋ ਗਿਆ, ਖਤਮ ਹੋ ਗਿਆ, ਤਾਂ ਫਿਰ ਪੰਜਾਬ ਦਾ ਬਹੁਤ ਨੁਕਸਾਨ ਹੋਏਗਾ। ਧੰਨਵਾਦ ਜੀ, ਖੁਸ਼ ਰਹੋ, ਰੱਬ ਰਾਖਾ।